ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਵਾਰ ਫੇਰ ਹਾਜ਼ਰ ਹੋਏ ਹਾਂ ਤੁਹਾਡੀ ਕਚਹਿਰੀ ਦੇ ਵਿੱਚ। ਮੇਰੇ ਨਾਲ ਸੁਨੀਲ ਕੁਮਾਰ ਹੰਡਿਆਏ ਵਾਲਾ ਤੇ ਵੀਰ ਮੁਸ਼ਤਾਕ ਅਲੀ ਖਾਨ। ਅੱਜ ਸਾਡਾ ਵਿਸ਼ਾ ਗਾ ਚਿੱਟੇ ਤੇ, ਯਾਨੀ ਨਸ਼ੇ ਦਾ ਨਸ਼ੇ ਦਾ ਗੁਲਾਮ, ਚਿੱਟੇ ਦਾ ਗੁਲਾਮ। ਇੱਕ ਵੀਰ ਜਾਂ ਦੋਸਤ ਕਹਿ ਲਓ, ਆਪਣੇ ਛੋਟੇ ਭਰਾ ਨੂੰ ਸਮਝਾ ਰਿਹਾ ਹੈਗਾ, ਉਹ ਅਸੀਂ ਗੀਤ ਰਾਹੀਂ ਪੇਸ਼ ਕਰਾਂਗੇ ਤੇ ਕੀ ਕਹਿ ਰਿਹਾ ਸੁਣ ਕੇ ਵੀ। ਹੋ ਮਿੱਟੀ ਨਾਲ ਮਿੱਟੀ ਹੁੰਦਾ ਹੁਣ ਤੱਕ ਆਇਆ, ਸਿਰੋਂ ਕਰਜ਼ਾ ਨਾ ਲੱਥਾ ਬਾਪੂ ਮਸਾਂ ਸੀ ਪੜਾਇਆ। ਹੈ ਮਿੱਟੀ ਨਾਲ ਮਿੱਟੀ ਹੁੰਦਾ ਹੁਣ ਤੱਕ ਆਇਆ, ਸਿਰ ਕਰਜ਼ੇ ਦੀ ਪੰਡ ਬਾਪੂ ਮਸਾਂ ਸੀ ਪੜਾਇਆ। ਹੋ ਕਿਵੇਂ ਭੁੱਲ ਗਿਆ ਮਾਂ ਦੀਆਂ ਚੂਰੀਆਂ, ਤੂੰ ਕਿਵੇਂ ਭੁੱਲ ਗਿਆ ਮਾਂ ਦੀਆਂ ਚੂਰੀਆਂ, ਓਏ ਹੱਥ ਤੇਰੇ ਜਾਮ ਹੋ ਗਿਆ। ਜਦੋਂ ਕਰਨੀਆਂ ਵੀਰਿਆ ਤਰੱਕੀਆਂ ਸੀ, ਚਿੱਟੇ ਦਾ ਗੁਲਾਮ ਹੋ ਗਿਆ। ਜਦੋਂ ਕਰਨੀਆਂ ਵੀਰਿਆ ਤਰੱਕੀਆਂ ਸੀ, ਚਿੱਟੇ ਦਾ ਗੁਲਾਮ ਹੋ ਗਿਆ। ਕਿਉਂ ਚਿੱਟੇ ਦਾ ਗੁਲਾਮ ਹੋ ਗਿਆ ਹੋ? ਹੋ ਜਾਮੇ ਐਸੀ ਦਲ ਦਲ ਵਿੱਚ ਤਸਿਆ ਓਏ, ਜਿੱਥੋਂ ਛੇਤੀ ਬਾਹਰ ਨਹੀਂ ਕੋਈ ਆਇਆ। ਪੱਟ ਸੁੱਟ ਦੇ ਪਿੰਡੇ ਦੇ ਨਾਲੋਂ ਜੋ ਕਿ ਐਸੀ ਜੀਨੇ ਖੂਨ ਪਾਣੀ ਪਿਆ ਬਣਾਇਆ। ਜਾਮੇ ਐਸੀ ਦਲ ਦਲ ਵਿੱਚ ਤਸਿਆ ਓਏ, ਜਿੱਥੋਂ ਛੇਤੀ ਬਾਹਰ ਨਹੀਂ ਕੋਈ ਆਇਆ। ਪੱਟ ਸੁੱਟ ਦੇ ਪਿੰਡੇ ਦੇ ਨਾਲੋਂ ਜੋ ਕਿ ਐਸੀ ਜੀਨੇ ਖੂਨ ਪਾਣੀ ਪਿਆ ਬਣਾਇਆ। ਹੋ ਤੂੰ ਤਾਂ ਮੁੱਢ ਬਰਬਾਦੀ ਵਾਲਾ ਬੰਨ ਲਿਆ, ਨਾਲੇ ਮੁੱਢ ਬਰਬਾਦੀ ਵਾਲਾ ਬੰਨ ਲਿਆ ਤੇ ਨਾਲੇ ਬਦਨਾਮ ਹੋ ਗਿਆ। ਜਦੋਂ ਕਰਨੀਆਂ ਵੀਰਿਆ ਤਰੱਕੀਆਂ ਸੀ, ਚਿੱਟੇ ਦਾ ਗੁਲਾਮ ਹੋ ਗਿਆ। ਜਦੋਂ ਕਰਨੀਆਂ ਵੀਰਿਆ ਤਰੱਕੀਆਂ ਸੀ, ਚਿੱਟੇ ਦਾ ਗੁਲਾਮ ਹੋ ਗਿਆ। ਕਿਉਂ ਚਿੱਟੇ ਦਾ ਗੁਲਾਮ ਹੋ ਗਿਆ ਹੋ? ਹੋ ਬੇਬੇ ਬਾਪੂ ਨੇ ਜੋ ਸੁਪਨੇ ਸਮੋਏ ਸੀ, ਉਹ ਸੁਪਨੇ ਤੂੰ ਚੂਰ ਕਰਤੇ। ਤੇਰੇ ਸੰਗੀ ਸਾਥੀ ਬਣ ਗਏ ਨਸ਼ੇੜੀ, ਸੱਚੇ ਮਿੱਤਰ ਤੂੰ ਦੂਰ ਕਰਤੇ। ਹੋ ਜਿਹੜੇ ਮਾਪਿਆਂ ਨੇ ਦਿਲ 'ਚ ਸਮੋਏ ਸੀ, ਉਹ ਸੁਪਨੇ ਤੂੰ ਚੂਰ ਕਰਤੇ। ਰੱਬ ਮੰਨਦਾ ਸੀ ਜਿਹੜੇ ਭੈਣ ਭਾਈਆਂ ਦੇ ਵੀ ਦਿਲਾਂ 'ਚ ਨਸੂਰ ਕਰਤੇ। ਹੋ ਚਿਹਰਾ ਦਗਦਾ ਸੀ ਸੱਜਰੀ ਸਵੇਰ ਜਿਉਂ, ਚਿਹਰਾ ਦਗਦਾ ਸੀ ਸੱਜਰੀ ਸਵੇਰ ਵਾਂਗੂ, ਢਲਦੀ ਹੋਈ ਸ਼ਾਮ ਹੋ ਗਿਆ। ਜਦੋਂ ਕਰਨੀਆਂ ਵੀਰਿਆ ਤਰੱਕੀਆਂ ਸੀ, ਚਿੱਟੇ ਦਾ ਗੁਲਾਮ ਹੋ ਗਿਆ। ਜਦੋਂ ਕਰਨੀਆਂ ਵੀਰਿਆ ਤਰੱਕੀਆਂ ਸੀ, ਚਿੱਟੇ ਦਾ ਗੁਲਾਮ ਹੋ ਗਿਆ। ਕਿਉਂ ਚਿੱਟੇ ਦਾ ਗੁਲਾਮ ਹੋ ਗਿਆ ਹੋ? ਹੋ ਤੇਰੇ ਉੱਤੋਂ ਵੀ ਤਾਂ ਵੀਰਿਆ ਓਏ ਹੋਣੀਆਂ ਨੇ ਆਸਾਂ ਕਿਸੇ ਸਾਥਣ ਨੇ ਲਾਈਆਂ। ਫੁੱਲ ਟਹਿਣੀ ਨਾਲੋਂ ਟੁੱਟਦਾ ਤਾਂ ਕਲੀਆਂ ਵੀ ਵੇਖੀਆਂ ਮੈਂ ਬਹੁਤ ਮੁਰਝਾਈਆਂ। ਤੇਰੇ ਉੱਤੋਂ ਵੀ ਤਾਂ ਸੋਹਣਿਆ ਓਏ ਹੋਣੀਆਂ ਨੇ ਆਸਾਂ ਕਿਸੇ ਸਾਥਣ ਨੇ ਲਾਈਆਂ। ਫੁੱਲ ਟਹਿਣੀ ਨਾਲੋਂ ਟੁੱਟਦਾ ਤਾਂ ਕਲੀਆਂ ਵੀ ਵੇਖੀਆਂ ਮੈਂ ਬਹੁਤ ਮੁਰਝਾਈਆਂ। ਹੁੰਦਾ ਖਾਬ ਵੀ ਨਾ ਸੋਚਿਆ ਸਰੀਰ ਨੇ, ਹੁੰਦਾ ਖਾਬ ਵੀ ਨਾ ਸੋਚਿਆ ਸਰੀਰ ਨੇ, ਜੋ ਲੋਕਾਂ 'ਚ ਨਿਲਾਮ ਹੋ ਗਿਆ।
ਜਦੋਂ ਕਰਨੀਆਂ ਵੀਰੇਆ ਤਰੱਕੀਆਂ ਸੀ, ਚਿੱਟੇ ਦਾ ਗੁਲਾਮ ਹੋ ਗਿਆ। ਜਦੋਂ ਕਰਨੀਆਂ ਵੀਰੇਆ ਤਰੱਕੀਆਂ ਸੀ, ਚਿੱਟੇ ਦਾ ਗੁਲਾਮ ਹੋ ਗਿਆ। ਕਿਉਂ ਚਿੱਟੇ ਦਾ ਗੁਲਾਮ ਹੋ ਗਿਆ ਹੋ? ਬੈਠਾ ਲਿਖੀ ਜਾਂਦਾ ਵੀਰ ਹੰਡਿਆਏ ਵਾਲਾ, ਸੁਣ ਪਰਿਵਾਰਕ ਜੇ ਗਾਣੇ। ਰਾਜੂ ਅੱਖਰਾਂ ਨੂੰ ਕਲਮ ਚੋਂ ਕੱਢਦਾ ਓਏ ਮਾਲਕ ਦੇ ਮੰਨ ਕੇ ਉਹ ਭਾਣੇ। ਰਾਜੂ ਅੱਖਰਾਂ ਨੂੰ ਕਲਮ ਚੋਂ ਕੱਢਦਾ ਹੈ ਮਾਲਕ ਦੇ ਮੰਨ ਕੇ ਉਹ ਭਾਣੇ। ਹੋ ਸਿੱਖ ਕਾਬੂ ਵਿੱਚ ਕਰ ਲੈਣਾ ਦੋਸਤਾ, ਸਿੱਖ ਕਾਬੂ ਵਿੱਚ ਕਰ ਲੈਣਾ ਵੀਰਿਆ, ਜੇ ਮਨ ਬੇਲਗਾਮ ਹੋ ਗਿਆ। ਜਦੋਂ ਕਰਨੀਆਂ ਵੀਰਿਆ ਤਰੱਕੀਆਂ ਸੀ, ਚਿੱਟੇ ਦਾ ਗੁਲਾਮ ਹੋ ਗਿਆ। ਜਦੋਂ ਕਰਨੀਆਂ ਵੀਰਿਆ ਤਰੱਕੀਆਂ ਸੀ, ਚਿੱਟੇ ਦਾ ਗੁਲਾਮ ਹੋ ਗਿਆ। ਕਿਉਂ ਚਿੱਟੇ ਦਾ ਗੁਲਾਮ ਹੋ ਗਿਆ ਹੋ?